ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਆ ਬਈ ਟੌਪ ਬਰੀਡ ਐਰਸ਼ਰ ਤਾਜੀ ਸੂਈ ਤੇ ਇੱਕ ਬਾਈ ਕੋਲੇ ਮੱਝ ਆ ਟੌਪ ਬਰੀਡ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਠੀਕ ਆ ਵੀਰੇ, ਪੂਰੇ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਦੀਪੂ ਹੈਗਾ, ਪਿੰਡ ਅਲਕੜਾ ਹੈਗਾ ਤੇ ਜ਼ਿਲ੍ਹਾ ਬਰਨਾਲਾ ਆ ਗਿਆ ਆਪਾਂ ਨੂੰ।
ਤਹਿਸੀਲ ਬਾਈ?
ਤਹਿਸੀਲ ਆਪਾਂ ਨੂੰ ਤਪਾ ਆ ਗਈ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ, ਜੰਗੀਆਣਾ ਤੇ ਸੈਦੋਕੇ ਵੀ ਆਪਾਂ ਨੂੰ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਵੀਰੇ ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ।
ਠੀਕ ਆ। ਜਿਹੜੀ ਪਹਿਲੇ ਨੰਬਰ ਦੇ ਮੱਝ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਹਾਂਜੀ ਵੀਰੇ। ਇਹ ਤੀਜਾ ਸੂਆ ਓਰੀਜਨਲ ਡਾਕਟਰ ਸੂੰਦੀ ਆ।
ਕਿੰਨੇ ਦਿਨ ਲਊ ਬਾਈ?
ਹਜੇ ਦੋ ਦਿਨ ਪਏ ਆ ਇਹਦੇ ਬਾਕੀ।
ਦੋ ਦਿਨ ਪਏ ਆ। ਕਿੰਨਾ ਰਿਕਾਰਡ ਵੀਰੇ ਦੁੱਧ ਦਾ?
ਦੁੱਧ ਮਾਲਕਾਂ ਨੇ ਸੋਲਾਂ ਕਿਲੋ ਦੱਸਿਆ ਹੈਗਾ ਇਹਦੇ ਥੱਲੇ।
ਸੋਲਾਂ ਲੀਟਰ, ਠੀਕ ਆ ਬਾਈ।
ਦੂਜੇ ਸੂਏ ਚੋਇਆ ਹੈਗਾ।
ਆਰਡਰ
ਆਪਾਂ ਸੋਲਾਂ ਕਿਲੋ ਹੀ ਹੁਣ ਤੀਜਾ ਸੂਆ ਕਹਿ ਕੇ ਦੇਣੀ ਆ।
ਆਰਡਰ ਬੜਾ ਫਿੱਟ ਫਿੱਟ ਆ ਹਨਾ।
ਆਰਡਰ ਤਾਂ ਮੈਂ ਕਹਿੰਦਾ ਡਾਕਟਰ ਬਾ ਕਮਾਲ ਹੀ ਲੱਗਿਆ ਹੋਇਆ।
ਬਹੁਤ ਸੋਹਣੀ ਫਿਟਿੰਗ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਫੇਸ ਦੀ ਬਿਊਟੀ ਕਮਾਲ ਦੀ, ਕੱਦ ਵੱਡ ਚੰਗਾ, ਗਾੜੀ ਪਛਾੜੀ ਪੂਰੀ ਚੰਗੀ ਆ, ਚੰਗੇ ਰਿਕਾਰਡ ਵਾਲੀ ਆ ਕਹਿੰਦੇ ਬਾਈ।
ਚੰਗੇ ਰਿਕਾਰਡ ਵਾਲੀ ਆ ਵੀਰੇ।
ਹੂੰ ਫੇਸ ਦੀ ਬਿਊਟੀ ਦੇਖੋ ਕਰਮ ਵਾਲੀ ਦੀ, ਕਿਆ ਬਾਤ ਆ। ਬਾਕੀ ਤੋਰਾ ਚੈੱਕ ਕਰ ਲਓ, ਬਹੁਤ ਚੰਗੀ ਮੱਝ ਆ, ਬਰੀਕੀ ਚ ਫੁੱਲ ਆ, ਦੁੱਧ ਵਾਲਾ ਪੀਸ ਆ ਕਹਿੰਦੇ ਵੀਰੇ।
ਹਾਂਜੀ ਵੀਰੇ।
ਹੂੰ
ਬਾਕੀ ਐ ਨਹੀਂ ਕੋਈ ਵੀ ਡਾਕਟਰ ਵੀ ਲਿੱਸੀ ਲੁੱਸੀ ਹੈਗੀ, ਸਮਝ ਪਲੀ ਵੀ ਹੈਗੀ, ਪਤਲੇ ਪਿੰਡੇ ਦੀ ਮੈਂ ਹੈਗੀ।
ਸਹੀ ਗੱਲ ਆ। ਬਾਕੀ ਪਤਲੇ ਪਿੰਡੇ ਦੀ ਆ। ਹੂੰ ਕੀ ਮੁੱਲ ਆ ਵੀਰੇ? ਜਾਇਜ਼
ਬਸ ਜਾਇਜ਼ ਜਿਹਾ ਮੁੱਲ ਦਾ ਡਾਕਟਰ ਫੋਨ ਤੇ ਹੀ ਕਰਨਾ ਆਪਾਂ, ਜਮਾ ਜਾਇਜ਼ ਹੀ।
ਜਾਇਜ਼ ਹੀ ਹੂੰ। ਓਕੇ ਬਾਈ।
ਜਿਵੇਂ ਕੱਲ ਵੀਡੀਓ ਜਾਇਜ਼ ਜੀ ਮੁੱਲ ਲਾ ਕੇ ਆਪਾਂ ਨਾਲ ਦੀ ਨਾਲ ਹੀ ਫੋਰ ਸੇਲ ਕਰਤੇ।
ਬਾਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਖਿੱਚ ਕੇ ਰੱਖਾਂਗੇ। ਮੁੱਲ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਆ, ਲੈਣ ਦੇਣ ਵਾਲੇ ਮੁੱਲ ਹੁੰਦੇ ਆ, ਬਾਹਲੇ ਮੁੱਲ ਨਹੀਂ ਹੁੰਦੇ।
ਹਾਂ ਲੈ ਡਾਕਟਰ ਲੇਵਾ ਲੂਆ ਇੱਕ ਵਾਰੀ ਚੈੱਕ ਕਰਾ ਦੇ, ਇੰਨਾ ਲੇਵਾ ਲੱਗਿਆ ਹੋਇਆ ਮੈਂ।
ਲੇਵਾ ਵੀਰੇ ਗਾਵਾਂ ਨਾਲ ਦਾ ਲੇਵਾ, ਗਾਵਾਂ ਨਾਲ ਦਾ ਕਿ ਨਹੀਂ, ਦੁੱਧ ਵਾਲੀ ਨਿਸ਼ਾਨੀ ਆ ਇਹ, ਮਗਰ ਮੂਹਰਲਾ ਲੇਵਾ।
ਹਾਂ
ਇੱਥੋਂ ਕੈਮਰਾ ਮਾਰਦੇ ਦੀਪੂ, ਉਹਨਾਂ ਪੱਟ ਤੋਂ ਅੱਗੇ ਉਹਨਾਂ ਪਿੱਛੇ, ਠੀਕ ਹੈ ਕਿ ਨਹੀਂ?
ਉਹਨਾਂ ਹੀ ਮੈਂ ਪਿੱਛੇ ਆ ਗਿਆ।
ਤੇ ਵਿੱਥੀ ਦੇਖੋ ਥਣਾਂ ਦੀ, ਇੱਕ ਨੰਬਰ ਥਣ ਪੂਰੀ ਵਿੱਥੀ।
ਐ ਚਾਰੇ ਪਾਸੇ ਬੀੜੀ ਦੇ ਪਾ ਕੇ ਥਣ ਲੱਗੇ ਹੋਇਆ ਡਾਕਟਰ। ਦੁੱਧ ਵਾਲਾ ਜਮਾ ਬਿਲਕੁਲ ਦੁੱਧ ਵਾਲਾ ਪੀਸ ਹੈਗਾ।
ਸਹੀ ਗੱਲ ਆ ਬਾਈ। ਮੈਂ ਕਹਿੰਦਾ ਕਿਸੇ ਹੂੰ ਸਹੀ ਗੱਲ ਆ ਬਾਈ, ਕਿਆ ਬਾਤ, ਜਮਾ ਕਾਗਜ਼ ਵਰਗਾ ਪਿੰਡਾ।
ਸੂਫ ਕਾਲੀ ਹੈਗੀ, ਪਤਲੇ ਪਿੰਡੇ ਦੇ ਲੈ, ਪਤਲਾ ਪਿੰਡਾ ਦੇ ਲੈ ਕਿੰਨਾ ਹੈਗਾ ਡਾਕਟਰ। ਕੋਈ ਸਿੰਗ ਸੁੰਗ ਚ ਨਹੀਂ ਹੈਗੀ ਵੀ ਕੋਈ ਹੋਰ ਹੀ ਹੈ ਸਿੰਗ ਜੇ, ਪੂਰੀ ਸਿੰਗਾਂ ਦੀ ਸੋਹਣੀ, ਜਿਵੇਂ ਬਾਡੀ ਆ ਮੈਂ ਉਵੇਂ ਸੋਹਣੀ ਲੱਗਦੀ ਆ।
ਸਹੀ ਬਾਈ, ਬਹੁਤ ਸੋਹਣੀ ਬਾਈ। ਅੱਗੇ ਵੀਰੇ ਵੈੜ ਆ ਗਈ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਵੀਰੇ?
ਇਹ ਡਾਕਟਰ ਦੂਜਾ ਸੂਆ ਸੂਈ ਆ, ਇਹਨੂੰ ਹਜੇ ਮਿੰਟ ਪੰਜ ਹੀ ਹੋਇਆ ਸੂਈ ਨੂੰ ਡਾਕਟਰ।
ਪੰਜ ਹੀ ਹੋਏ ਆ, ਠੀਕ ਆ। ਬੱਚਾ ਕੀ ਦੇਤਾ ਇਹਨੇ?
ਬੱਚਾ ਮਗਰ ਮੈਂ ਕਹਿੰਦਾ ਬੱਚਾ ਹੈਗਾ ਡਾਕਟਰ ਇਹਦੇ, ਬੱਚਾ ਬਹੁਤ ਵੱਡਾ ਦਿੱਤਾ ਬੈਠ ਨੇ।
ਬੱਚਾ ਆ ਗਿਆ, ਹਾਂ ਬੱਚਾ ਚੰਗਾ ਹਨਾ। ਹੂੰ ਫਰੰਟ ਫਰੰਟ ਦੇਖ, ਅਹ ਬੈਡ ਵੀ ਖੈਰ ਚੰਗੀ ਯਾਰ ਸ਼ਹਿਰ ਚ।
ਇਹ ਐਰ ਸ਼ਹਿਰ ਹੈਗੀ ਪੰਜਾਬ ਵਾਲੀ ਡਾਕਟਰ।
ਓਕੇ ਬਾਈ, ਕਿੰਨੇ ਕੁ ਰਿਕਾਰਡ ਵਾਲੀ ਆ ਵੀਰੇ?
ਦੁੱਧ ਇਹਨੇ ਦਿੱਤਾ ਬਾਈ ਪਹਿਲੇ ਸੂਏ ਸਮਝ ਲਓ ਤੀਹ ਬੱਤੀ ਕਿਲੋ ਵਾਂਗੂ।
ਓਕੇ ਲੈ ਬਾਈ, ਥਣਾਂ ਦੀ ਵਿੱਥੀ ਚੈੱਕ ਕਰੋ, ਪੂਰੀ ਵਿੱਥੀ ਤੇ ਗੁਲਾਬੀ ਥਣ, ਕੱਲਾ ਕੱਲਾ ਥਣ, ਪੀੜੀ ਦੇ ਪਾਵੇ ਵਰਗੇ ਥਣ, ਪਛਾਂ ਤੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਬਾਈ, ਬਹੁਤ ਸੋਹਣਾ ਆਰਡਰ ਆ ਹਨਾ ਬਾਈ।
ਡਾਕਟਰ ਕਹਿਣ ਦੀ ਗੱਲ ਨਹੀਂ ਹੈਗੀ, ਤੀਹ ਬੱਤੀ ਕਿਲੋ ਨੂੰ ਬਣਾਉਣ ਦਾ ਦੁੱਧ ਦਿੱਤਾ ਪਿਆ, ਹੁਣ ਆਪਾਂ ਪੈਂਤੀ ਕਿਲੋ ਦੀ ਓਟ ਦੇ ਬੈਠ ਭੇਜ ਦਾਂਗੇ।
ਠੀਕ ਆ ਬਾਈ।
ਪੈਂਤੀ ਪਲੱਸ ਹੀ ਚੱਲੂਗੀ ਬਾਛੀ। ਤੇ ਮੂੰਹ ਮਾਂ ਦੇਖ ਲੈ ਵੀ ਕਿੰਨਾ ਚੰਗਾ ਲੱਗਿਆ ਬੱਛੀ ਨੂੰ।
ਬਰੀਡ ਇੱਕ ਨੰਬਰ, ਫੇਸ ਦੀ ਬਿਊਟੀ ਕਮਾਲ ਦੀ, ਨਾਸਾਂ ਨੂਸਾਂ ਗੁਲਾਬੀ ਬਾਈ, ਬੋਦੀ ਬਾਦੀ ਬਾਹਲੀ ਚੰਗੀ ਆ, ਫੁੱਲ ਬਰੀਡ ਆ ਕਿ ਨਹੀਂ?
ਲੈ ਫੁੱਲ ਬਰੀਡ ਵਾਲੀ ਹੈਗੀ। ਲੈ ਮੂੰਹ ਮਾਂ ਤੇ ਇਹਦੇ ਬੋਦੀ ਬਾਦੀ ਦੇਖ ਲੈ ਡਾਕਟਰ ਚੈੱਕ ਕਰਕੇ, ਬੱਚੀ ਇਹਦੇ ਸੂਈ ਕਰਕੇ ਹੀ ਹੈਗਾ, ਤੇ ਜੇ ਜੇਰ ਜੂਰ ਪੈ ਗਈ ਬਗਲ ਬਗਲ ਚੱਕ ਲਈ ਹੋਰ ਹੀ ਗੱਲ ਬਣ ਜੂ ਇਹਦੀ।
ਕਿਆ ਬਾਤ ਆ ਬਾਈ। ਹੂੰ, ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ ਬਾਈ। ਲੇਵਾ ਹੀ ਬਾਹਲਾ ਫਿੱਟ ਫਿੱਟ ਆ ਕਿ ਨਹੀਂ?
ਮੈਂ ਕਹਿੰਦਾ ਗੁਲਾਬੀ ਗੁਲਾਬੀ ਥਣ ਲੱਗਿਆ ਵਾ ਡਾਕਟਰ।
ਲੇਵਾ ਹੂੰ ਇੱਕ ਨੰਬਰ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ। ਚਵਾਈ ਚੁਈ ਕਿਵੇਂ ਆ?
ਚਵਾਈ ਚੁਈ ਤਾਂ ਮੈਂ ਕਹਿੰਦਾ ਡਾਕਟਰ ਇੱਕ ਨੰਬਰ ਹੀ ਹੈਗੀ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ। ਬਾਈ ਕੱਦ ਬਹੁਤ ਆ ਬੈਠਦਾ ਹਨਾ।
ਕੱਦ ਕੁੱਦ ਦਾ ਮੈਂ ਤੈਨੂੰ ਉਹਦੇ ਪਾਸੇ ਪਾਸੇ ਜਾ ਕੇ ਦਿਖਾਉਣਾਗਾ ਬੱਚੀ ਦਾ ਕੱਦ, ਮੈਂ ਦੀਨਾ ਨਹੀਂ ਖੜਾ।
ਹੂੰ, ਲੈ ਬਾਈ ਕੱਦ ਦਾ ਅੰਦਾਜ਼ਾ ਲਾਇਓ, ਫੁੱਲ ਕੱਦ ਆ ਕਿ ਨਹੀਂ? ਲੈ ਬਾਈ ਕੱਦ ਦਾ ਅੰਦਾਜ਼ਾ ਲਾ ਲਓ।
ਹਾਂਜੀ ਡਾਕਟਰ, ਜੈਲੀ ਜੂਲੀ ਲੈ ਐਂ ਹੀ ਬੈਠਾ ਰਹਿ, ਠੰਡੀ ਠੰਡੀ ਫੁੱਲ ਵਾਲਾ
ਹੂੰ, ਠੰਡੀ ਫੁੱਲ ਹਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਤੇ ਲੈ ਚਵਾਈ ਚੈੱਕ, ਚੋਣ ਹੀ ਬੜਾ ਚੰਗਾ ਹਨਾ, ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਕਿ ਨਹੀਂ ਬਾਈ?
ਬੌਲਾ ਹੀ ਆ ਇਹ ਡਾਕਟਰ ਜਮਾ। ਹਾਂਜੀ ਡਾਕਟਰ ਜੀ,
ਬਾਹਲੀ ਚੰਗੀ ਚਵਾਈ ਆ। ਬਾਕੀ ਠੰਡੀ ਦੇ ਪੁੱਠੇ ਪਾਸੇ ਬਹਿ ਕੇ ਬਾਈ ਧਾਰਾਂ ਮਰੀ ਜਾਂਦਾ।
ਪੁੱਠੇ ਪਾਸੇ ਬਹਿ ਕੇ ਧਾਰਾਂ ਮਾਰਦੀਆਂ, ਚਾਹੇ ਮਸ਼ੀਨ ਤੇ ਚੋਲੇ ਬੰਦਾ ਫਾਰਮ 'ਚ ਲੈ ਜੇ, ਜਿਵੇਂ ਮਰਜ਼ੀ ਬਰੀਡ ਤੇ ਇਹਤੇ ਕੰਮ ਕਰ ਸਕਦਾ,
ਹੂੰ, ਸਹੀ ਗੱਲ ਆ ਬਾਈ। ਐਰਸ਼ਾਇਰ ਬਰੀਡ ਮੰਗ ਫੁੱਲ, ਮਿਲਦੀ ਘੱਟ ਆ, ਥੋੜੀ ਤਾਜ਼ੀ ਸੂਈ ਆ, ਬੱਚਾ ਬੁੱਚਾ ਚੱਟ ਕੇ ਘੰਟੇ ਕੁ ਤਾਈਂ ਵੜਨੇ ਕੁਛ ਹੋਰ ਹੀ ਬਣ ਜਾਣਾ ਹਨਾ।
ਹੋਰ ਹੀ ਕੁਛ ਬਣ ਜਾਣਾ ਡਾਕਟਰ ਨੇ।
ਹੂੰ, ਤੇ ਮੁੱਲ ਵੀਰੇ ਜਾਇਜ਼ ਹੋ?
ਮੁੱਲ ਜਮਾ ਜਾਇਜ਼ ਹੀ ਕਰਨਾ ਕਰਨਾ ਆਪਾਂ ਫੋਨ ਤੇ ਹੀ ਡਾਕਟਰ।
ਬਸ ਠੀਕ ਆ ਬਾਈ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਹੋਊਗਾ।
ਲੈ ਆਪਾਂ ਇਧਰਲੇ ਪਾਸੇ ਬਹਿ ਕੇ ਧਾਰਾਂ ਮਾਰ ਦਿੰਦੇ ਆ।
ਲੈ ਸਿੱਧੇ ਪਾਸੇ ਬਹਿ ਕੇ ਵੀ ਧਾਰਾਂ ਮਾਰ ਦਿੰਦਾ ਬਾਈ ਕਹਿੰਦਾ। ਲੈ ਇੱਕ ਨੰਬਰ ਚਵਾਈ ਆ ਨਾ, ਮੋਟਾ ਮੋਟਾ।
ਮੈਂ ਕਹਿੰਦਾ ਡਾਕਟਰ ਕਿਆ ਬਾਤ ਹੀ ਆ,
ਹੂੰ, ਪੂਰੀ ਨਿਬੜਦੀ ਹੈ ਚਵਾਈ। ਕਿਆ ਬਾਤ ਆ, ਓਕੇ ਆ ਬਾਈ, ਕਿਆ ਬਾਤ ਆ ਬਾਈ। ਹੂੰ,
ਏ ਕਲਾਸ ਲੈਵਲ ਲੱਗਿਆ ਹੋਇਆ ਡਾਕਟਰ, ਦੇਖ ਲੈ ਤੂੰ ਫਿਟਿੰਗ ਵਾਲਾ ਕਿੰਨਾ ਹੈਗਾ, ਚਾਰੇ ਖਾਣ ਜਿਵੇਂ ਜਿੱਥੇ ਜਿੱਥੇ ਲੱਗਣੇ ਚਾਹੀਦੇ ਸੀ ਉੱਥੇ ਉੱਥੇ ਹੀ ਲੱਗੇ ਹੋਏ ਆ।
ਸਹੀ ਗੱਲ ਆ। ਹੂੰ, ਸਹੀ ਆ ਬਾਈ। ਤੇ ਕਿਸੇ ਵੀਰ ਨੂੰ
ਮਸ਼ੀਨ ਤੇ ਚੋਲੇ ਜਿਹੜੇ ਮੈਂ ਮਰਜ਼ੀ ਚੋਲੇ, ਹੱਥੀ ਚਬਾਈ ਵਾਲਾ ਘਰੇ ਦਾ ਸਾਂਭਣ ਵਾਲੀ ਬੈੜ ਹੈਗੀ ਡਾਕਟਰ।
ਸਹੀ ਗੱਲ ਆ, ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।